ਭਾਰਤ ਵੱਲੋਂ ਅੱਤਵਾਦੀ ਕੈਂਪਾਂ ਨੂੰ ਨਸ਼ਟ ਕਰਨ ਤੋਂ ਬਾਅਦ ਪੰਜਾਬ ਅੰਦਰ ਸਰਹੱਦੀ ਖੇਤਰ ਅੰਦਰ ਵਸ ਰਹੇ ਲੋਕਾਂ ਅੰਦਰ ਸਹਿਮ ਪੈਦਾ ਹੋਇਆ ਹੈ। ਭਾਵੇਂ ਕਿ ਸਰਹੱਦ ਨਾਲ ਲੱਗਦੇ ਅਨੇਕਾਂ ਪਿੰਡ ਮਹਿੰਦੀਪੁਰ, ਰਤੋਕੇ, ਮੀਆਂਵਾਲਾ, ਗੱਜਲ, ਮੁੱਠਿਆਂਵਾਲਾ, ਨੂਰਵਾਲਾ, ਮਸਤਗੜ੍ਹ ਵਾਸੀਆਂ ਅੰਦਰ ਕਾਫੀ ਸਹਿਮ ਹੈ, ਪਰ ਸਥਿਤੀ ਆਮ ਵਰਗੀ ਹੈ। ਇਹਨਾਂ ਪਿੰਡਾਂ ਦਾ ਦੌਰਾ ਕਰਨ ਤੇ ਦੇਖਿਆ ਗਿਆ ਹੈ ਕਿ ਲੋਕ ਆਮ ਵਾਂਗ ਆਪਣੇ ਕੰਮ ਕਾਰ ਕਰ ਰਹੇ ਹਨ ਤੇ ਖਤਰੇ ਵਾਲੀ ਕੋਈ ਗੱਲ ਨਜ਼ਰ ਨਹੀਂ ਆ ਰਹੀ।
ਹਾਂਜੀ, ਸਾਡੇ ਨਾਲ ਜੋ ਕੁਝ ਕੀਤਾ ਮੋਦੀ ਸਾਹਿਬ ਨੇ, ਬਹੁਤ ਵਧੀਆ ਕੀਤਾ ਜੋ ਕੀਤਾ। ਹੁਣ ਇਹਦੋਂ ਗਾਂਹ ਸਾਨੂੰ ਡਰ ਲੱਗਣ ਡਿਆ ਵੀ ਜੇ ਕਿਤੇ ਹਾਲਾਤ ਖਰਾਬ ਹੋਏ ਜਾਂ ਕੁਝ ਹੋਰ ਜੰਮੂ ਕਸ਼ਮੀਰ 'ਚ ਗੜਬੜ ਹੋਈ ਤਾਂ ਸਾਡੇ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਤਾਂ ਬਾਰਡਰ ਦਾ ਨੁਕਸਾਨ ਹੋਵੇਗਾ। ਇਸ ਕਰਕੇ ਸਾਡੇ ਹੁਣ ਇਸ ਟਾਈਮ ਤੱਕ ਸਾਡੇ ਕਾਰੋਬਾਰ ਸਾਰੇ ਵਧੀਆ ਚੱਲਣ ਡਏ ਨੇ। ਜੇਕਰ ਹਾਲਾਤ ਖਰਾਬ ਹੁੰਦੇ ਨੇ ਤੇ ਇਹਦੋਂ ਗਾਂਹ ਸਾਡਾ ਵੀ ਹਾਲਾਤ ਖਰਾਬ, ਸਾਡੇ ਦਿਲਾਂ 'ਚ ਮਨਾਂ 'ਚ ਡਰ ਹੈ ਵੀ ਹਾਲਾਤ ਖਰਾਬ ਨਾ ਹੋ ਜਾਏ, ਸਾਡੇ ਕਾਰੋਬਾਰ ਫਿਰ ਨਾ ਕਿਤੇ ਬੰਦ ਹੋ ਜਾਣ।
ਅੱਜ ਜਿਹੜਾ ਹਿੰਦੁਸਤਾਨ ਪਾਕਿਸਤਾਨ ਦੇ ਦਰਮਿਆਨ ਜਿਹੜਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਏਅਰ ਫੋਰਸ ਦੇ ਰਾਹੀਂ ਜੋ ਵੀ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਨੇ ਹਮਲਾ ਕੀਤਾ, ਉਹ ਬਹੁਤ ਇੱਕ ਸ਼ਲਾਘਾਯੋਗ ਕਦਮ ਆ। ਉਹਦੇ ਨਾਲ ਪੰਜਾਬ ਦੇ ਜਿਹੜੇ ਖਾਸ ਤੌਰ ਤੇ ਜਿਹੜੇ ਬਾਰਡਰ ਨੇ, ਉੱਥੇ ਐਦਾਂ ਦਾ ਕੋਈ ਵੀ ਮਾਹੌਲ ਨਹੀਂ, ਜਨ ਜੀਵਨ ਬਿਲਕੁਲ ਬੜੀ ਵਧੀਆ ਤਰ੍ਹਾਂ ਚੱਲ ਰਿਹਾ ਹੈ। ਕੋਈ ਇਦਾਂ ਦੀ ਤਣਾਅਪੂਰਨ, ਕੋਈ ਇਦਾਂ ਦੀ ਕੋਈ ਸਥਿਤੀ ਨਹੀਂ। ਲੋਕ ਬੜੇ ਆਰਾਮ ਨਾਲ ਆਪਣੇ ਘਰਾਂ ਵਿੱਚ ਆਪਣੇ ਜਿਹੜੇ ਕਾਰੋਬਾਰ ਕਰ ਰਹੇ ਨੇ ਤੇ ਨਾ ਹੀ ਇੱਥੇ ਕੋਈ ਸਰਕਾਰ ਦੀ, ਕੋਈ ਆਰਮੀ ਦੀ ਕੋਈ ਇਦਾਂ ਦੀ ਗਤੀਵਿਧੀ ਆ ਕਿਸੇ ਦੇ।